ਸਿੱਧੂ ਮੂਸੇਵਾਲੇ ਦੇ ਫੈਨ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇੱਕ ਅਜਿਹਾ ਫੈਨ ਜਿਹਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਸਿੱਧੂ ਮੂਸੇਵਾਲੇ ਦਾ ਫੈਨ ਇੱਕ ਆਟੋ ਚਲਾਉਂਦਾ ਤੇ ਆਪਣੇ ਆਟੋ ਦੇ ਵਿੱਚ ਇਹਨੇ ਚਾਰੋਂ ਪਾਸੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਚਿਪਕਾਈਆਂ ਹੋਈਆਂ ਨੇ। ਹੋਰ ਤਾਂ ਹੋਰ, ਜੇ ਕੋਈ ਸਵਾਰੀ ਸਿੱਧੂ ਮੂਸੇਵਾਲੇ ਬਾਰੇ ਆ ਕੇ ਕੋਈ ਮਾੜਾ ਚੰਗਾ ਬੋਲਦੀ ਆ ਤਾਂ ਇਹ ਆਪਣੇ ਆਟੋ 'ਚੋਂ ਉਹਨੂੰ ਥੱਲੇ ਉਤਾਰ ਦਿੰਦਾ। ਬਾਕੀ ਗੱਲ ਤੁਸੀਂ ਇਸ ਆਟੋ ਵਾਲੇ ਤੋਂ ਹੀ ਸੁਣ ਲਓ।
ਤੇ ਜਦੋਂ ਕੋਈ ਸਵਾਰੀ ਆਉਂਦੀ ਆ, ਇਹਦੇ ਬਾਰੇ ਕੁਝ ਮਤਲਬ ਚੰਗਾ ਬੋਲਦੇ ਨੇ ਜਾਂ ਕੋਈ ਮਾੜਾ ਵੀ ਕਹਿੰਦੇ ਆ ਵਿੱਚ?
ਆ ਚੰਗਾ ਬੋਲਣ ਵਾਲਾ ਤਾਂ ਜਾਊਗਾ ਹੀ ਜਾਊਗਾ, ਮਾੜਾ ਬੋਲਣ ਵਾਲੇ ਨੂੰ ਥੱਲੇ ਲਾ ਦਿੰਨੇ ਆ ਬਾਈ। ਅਸੀਂ ਕਹਿ ਦਿੰਨੇ ਆ ਜਾ, ਤੈਨੂੰ ਸਾਨੂੰ ਲੋੜ ਨਹੀਂ ਤੇਰੀ ਪੈਸਿਆਂ ਦੀ।
ਅੱਛਾ ਜੀ।
ਹਾਂ, ਇਸ ਇਹਦੇ ਆਪਾਂ ਬਰਖਲਾਫ ਸੁਣ ਨਹੀਂ ਸਕਦੇ।
ਇੱਕ ਜਦੋਂ ਉਨੱਤੀ ਪੰਜ ਦੋ ਹਜ਼ਾਰ ਬਾਈ ਨੂੰ ਹਨਾ ਸਿੱਧੂ ਬਾਈ ਦੀ ਡੈਥ ਹੋਈ ਸੀ, ਤਾਂ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਉਸ ਦਿਨ?
ਮਹਿਸੂਸ ਹੋਇਆ ਵੀ ਸਾਡਾ ਬਸ ਸਾਰਾ ਕੁਝ ਲੁੱਟ ਗਿਆ ਦੁਨੀਆ ਦੇ ਅੰਦਰ।
ਤੇ ਤੁਹਾਨੂੰ ਸਿੱਧੂ ਬਾਈ ਦਾ ਕਿਹੜਾ ਗਾਣਾ ਪਸੰਦ ਆ ਜ਼ਿਆਦੇ?
ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਅੱਛਾ। ਇੱਕ ਤੁਸੀਂ ਆ ਗਲ ਦੇ ਵਿੱਚ ਮਤਲਬ ਲੌਕਟ ਬਹੁਤ ਵਧੀਆ ਪਾ ਰੱਖਿਆ, ਇੱਥੋਂ ਪਤਾ ਲੱਗਦਾ ਵੀ ਬਾਈ ਕੱਟੜ ਫੈਨ ਆ ਸਿੱਧੂ ਬਾਈ ਦਾ। ਦੇਖੋ ਤੁਸੀਂ ਧਿਆਨ ਨਾਲ। ਤੇ ਕਿੰਨੀ ਖੁਸ਼ੀ ਹੋਈ ਜਦੋਂ ਸਿੱਧੂ ਬਾਈ ਦਾ ਹੁਣ ਦੁਬਾਰੇ ਜਨਮ ਹੋਇਆ?
ਸਾਨੂੰ ਇੰਨੀ ਖੁਸ਼ੀ ਹੋਈ ਆ ਜੀ, ਬਸ ਜ਼ਮੀਨ ਤੇ ਸਾਡੇ ਪੈਰ ਨਹੀਂ ਟਿਕਦੇ।
ਅੱਛਾ ਜੀ।
ਹਾਂ ਵੀ ਬਸ ਹੁਣ ਤਾਂ ਬੱਲੇ ਬੱਲੇ ਹੋ ਗਈ।
ਠੀਕ ਹੈ ਜੀ। ਤੇ ਤੁਸੀਂ ਕਦੇ ਸਿੱਧੂ ਬਾਈ ਨੂੰ ਮਿਲਣ ਗਏ ਹੋ?
ਹਾਂ, ਜਾਂਦੇ ਨੇ, ਉੱਥੇ ਜਾਂਦੇ ਰਹਿੰਦੇ ਆ।
ਠੀਕ ਹੈ ਜੀ।
ਹਾਂ ਜੀ।
video ਵਧੀਆ ਲੱਗੀ, ਲਾਈਕ ਤੇ ਕਮੈਂਟ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਹੋਰ video ਦੇ ਨਾਲ ਮਿਲਾਂਗੇ। ਧੰਨਵਾਦ।